ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂਗੀ ਸਲਵਾਰ ਦੇ ਵਲਾਂ ਤੇ। ਸਲਵਾਰ ਵਿੱਚ ਆਪਾਂ ਵਲ ਕਿਵੇਂ ਪਾਉਣੇ ਨੇ ਜੇ ਕੱਪੜਾ ਘੱਟ ਆ ਆਪਣੇ ਕੋਲ, ਬੈਲਟ ਹੈਗੀ ਆ ਵੱਡੀ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਬੈਲਟ ਆਪਾਂ ਨੇ ਬਣਾ ਲਈ ਹੈਗੀ, ਤਾਂ ਬੈਲਟ ਦਾ ਆਪਾਂ ਨੇ ਇਸ ਤਰ੍ਹਾਂ ਅੱਧ ਕਰ ਲੈਣਾ, ਠੀਕ ਹੈ ਜੀ। ਅੱਧ ਕਰਕੇ ਇਹਨੂੰ ਦੇਖ ਲੈਣਾ ਕਿੰਨੇ ਇੰਚ ਦੀ ਹੈ ਇਹ ਬੈਲਟ। 13 ਇੰਚ ਦੀ ਆ, ਪਲੱਸ ਕਰਕੇ ਆਪਣੇ ਕੋਲ 26 ਇੰਚ ਹੋ ਜਾਊਗਾ, ਅੱਧ ਇਹਦਾ 13 ਇੰਚ ਆ, ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤਾਂ ਹੁਣ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ। ਆਸਣ ਦੀ ਸਿਲਾਈ ਤੋਂ ਆਪਾਂ ਨੇ 2 ਇੰਚ ਲੈ ਲੈਣਾ, ਕੱਪੜਾ ਮਾਰਕ ਕਰ ਲੈਣਾ ਪਿਛਲੇ ਵਲਾਂ ਵਾਸਤੇ, ਠੀਕ ਹੈ ਜੀ। 2 ਇੰਚ ਇੱਧਰਲੀ ਸਾਈਡ, 2 ਇੰਚ ਇੱਧਰਲੀ ਸਾਈਡ। ਤਾਂ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, 2 ਇੰਚ ਲਗਾਉਣ ਤੋਂ ਬਾਅਦ ਆਪਾਂ ਨੇ ਜਿੰਨੀ ਆਪਣੀ ਬੈਲਟ ਦਾ ਅੱਧਾ ਹੈ ਨਾ, ਕਿਸੇ ਦਾ 10, 11, 12, 13, 14, 15, 18, ਜਿੰਨਾ ਵੀ ਮਰਜ਼ੀ ਆ, ਤਾਂ ਆਪਾਂ ਨੇ ਜਿੰਨਾ ਉਹਦਾ ਅੱਧਾ ਹੈਗਾ ਹਨਾ, ਤਾਂ ਆਪਾਂ ਨੇ ਓਨਾ ਲਗਾ ਲੈਣਾ। ਹੁਣ ਮੇਰੇ ਕੋਲ 13 ਇੰਚ ਹੈਗਾ, 26 ਇੰਚ ਦੀ ਬੈਲਟ ਆ ਨਾ, 13 ਇੰਚ ਤੇ ਆਪਾਂ ਨੇ ਮਾਰਕ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, 13 ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲੈਣਾ। ਤਾਂ ਉਸ ਤੋਂ ਬਾਅਦ 4 ਇੰਚ ਤੇ ਆਪਾਂ ਨੇ ਫੇਰ ਮਾਰਕ ਕਰ ਲੈਣਾ।
4 ਇੰਚ ਤੇ ਮਾਰਕ ਕਰਨ ਤੋਂ ਬਾਅਦ ਫਿਰ ਜਦੋਂ ਆਪਾਂ ਨਾ ਬੈਲਟ ਅਟੈਚ ਕਰਾਂਗੇ ਵਲ ਪਾਉਣ ਤੋਂ ਬਾਅਦ, ਤਾਂ ਫਿਰ ਆਪਣੀ ਬੈਲਟ ਆ ਜਿਹੜੀ ਬਿਲਕੁਲ ਸਹੀ ਆਊਗੀ, ਆਲੇ ਦੁਆਲੇ ਕੱਪੜਾ ਸਾਫ਼ ਆਊਗਾ।
ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ।
ਆਸਣ ਦੀ ਸਿਲਾਈ ਤੋਂ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। 1 ਇੰਚ ਆਪਾਂ ਇੱਥੇ ਛੱਡਾਂਗੇ ਪਹਿਲਾਂ ਕੱਪੜਾ ਦੋਨੇ ਸਾਈਡ। ਪਹਿਲਾਂ ਆਪਾਂ ਇੱਕ ਸਾਈਡ ਦੇ ਵਲ ਪਾਵਾਂਗੇ। 1 ਇੰਚ ਦਾ ਕੱਪੜਾ ਛੱਡ ਕੇ ਆਪਾਂ ਨੇ ਫਿਰ ਆਪਾਂ ਨੇ ਵਲ ਪਾਉਣੇ ਸ਼ੁਰੂ ਕਰਨੇ ਨੇ। ਵਖਾ ਵੱਡਾ ਕਰ ਲਾਂਗੇ ਇਸ ਤਰ੍ਹਾਂ। ਕੱਪੜਾ ਆਪਣੇ ਕੋਲ ਕਾਫੀ ਜ਼ਿਆਦਾ ਘੱਟ ਆ, ਤਾਂ ਆਪਾਂ ਕੱਪੜਾ ਘੱਟ ਚੱਕਾਂਗੇ ਤੇ ਵਲ ਨੇ ਜਿਹੜੇ ਮੋਟੇ ਪਾਵਾਂਗੇ। ਜੇ ਆਪਣੇ ਕੋਲੇ ਕੱਪੜਾ ਘੱਟ ਹੁੰਦਾ ਤਾਂ ਆਪਾਂ ਨੇ ਵਲ ਕੱਪੜਾ ਘੱਟ ਚੱਕ ਕੇ ਪਾਉਣੇ ਨੇ, ਵਲ ਮੋਟੇ ਪਾਉਣੇ ਨੇ ਵੀ ਬੈਲਟ ਪੂਰੀ ਆਵੇ। ਜੇ ਆਪਣੇ ਕੋਲੇ ਕੱਪੜਾ ਜ਼ਿਆਦਾ ਆ ਤਾਂ ਆਪਾਂ ਵਲ ਨੇ ਜਿਹੜੇ ਕੱਪੜਾ ਜ਼ਿਆਦਾ ਚੱਕਾਂਗੇ ਤਾਂ ਵਲ ਨੇ ਬਰੀਕ ਪਾਵਾਂਗੇ। ਹੁਣ ਆਪਾਂ ਨੇ ਇੱਥੇ ਪੱਟ ਦਾ ਸੈਂਟਰ ਕਰ ਲੈਣਾ, ਟੱਕ ਲਗਾ ਲੈਣਾ ਇੱਥੇ। ਫਿਰ ਆਪਾਂ ਪਲੇਟਾਂ ਪਾਉਣੀਆਂ ਸ਼ੁਰੂ ਕਰਾਂਗੇ। ਜਿੱਥੇ ਆਪਾਂ ਨੇ ਟੱਕ ਲਗਾਇਆ ਉੱਥੋਂ ਵਲ ਪਾਉਣਾ ਜ਼ਰੂਰ ਆ ਆਪਾਂ ਨੇ ਚੱਕ ਕੇ। ਇਹਦੇ ਨਾਲ ਮੂਹਰੀ ਹੈ ਜਿਹੜੀ ਸਿੱਧੀ ਖੜੀ ਰਹਿੰਦੀ ਆ ਤੇ ਜਿਹੜੀ ਸਲਵਾਰ ਆ ਉਹ ਵੀ ਘੁੰਮਦੀ ਨਹੀਂ ਹੈਗੀ, ਸਹੀ ਰਹੂਗੀ।
ਆ ਆਪਣਾ ਮਾਰਕ ਆ ਗਿਆ ਜਿੱਥੋਂ ਆਪਾਂ ਨੇ ਲਾਸਟ ਬਲ ਚੱਕ ਕੇ ਪਾਉਣਾਗਾ। ਆ 4 ਇੰਚ ਦਾ ਆਪਣਾ ਮਾਰਕ ਉਹ ਆ ਜਿਹੜਾ ਆਪਾਂ ਨੇ ਇੱਥੇ ਕੱਪੜਾ ਰੱਖਣਾਗਾ ਆਲੇ ਦੁਆਲੇ ਵਾਲੀ ਸਾਈਡ ਤੇ। ਹੁਣ ਆਪਾਂ ਬੈਲਟ ਨੂੰ ਮਿਣ ਕੇ ਦੇਖਾਂਗੇ ਵੀ ਬੈਲਟ ਆਪਣੀ ਪੂਰੀ ਆ ਰਹੀ ਆ। ਬੈਲਟ ਤੁਸੀਂ ਦੇਖ ਸਕਦੇ ਹੋ ਆ ਜਿੱਥੇ ਆਪਾਂ ਨੇ ਨਾ ਮਾਰਕ ਕੀਤਾਗਾ ਉੱਥੇ ਰੱਖ ਲਈ ਆਪਾਂ ਨੇ, ਅੱਧੀ ਬੈਲਟ ਕਰਕੇ ਇਸ ਤਰ੍ਹਾਂ ਫੋਲਡ ਕਰ ਲਈ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਮਿਲਾ ਲਈ ਇੱਧਰਲੀ ਸਾਈਡ ਤੋਂ, ਤੇ ਜਿੱਥੇ ਆਪਣੇ ਇੱਧਰ ਆਸਣ ਦੀ ਸਿਲਾਈ ਲੱਗੀ ਹੋਈ ਆ ਨਾ, ਦੇਖ ਸਕਦੇ ਹੋ ਤੁਸੀਂ ਆਸਣ ਦੀ ਸਿਲਾਈ ਤੇ ਆਪਾਂ ਨੇ ਬੈਲਟ ਨੂੰ ਇਸ ਤਰ੍ਹਾਂ ਮਿਲਾ ਲੈਣਾ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਬੈਲਟ ਆਪਣੀ ਪੂਰੀ ਆ ਰਹੀ ਹੈਗੀ। ਤੇ ਹੁਣ ਆਪਾਂ ਲਾਸਟ ਬਲ ਜਿਹੜਾ ਪਾਉਣਾ ਉਹਨੂੰ ਪਾ ਦਾਂਗੇ। ਹੁਣ ਆਪਾਂ ਦੂਜੀ ਸਾਈਡ ਇਸ ਤਰ੍ਹਾਂ ਬਲ ਪਾਵਾਂਗੇ। ਜਿਵੇਂ ਆਪਾਂ ਨੇ ਉਧਰਲੀ ਸਾਈਡ ਬਲ ਪਾਏ ਸੀ ਉਵੇਂ ਹੀ ਆਪਾਂ ਇੱਧਰਲੀ ਸਾਈਡ ਬਲ ਪਾਵਾਂਗੇ। 1 ਇੰਚ ਆਪਾਂ ਨੇ ਇੱਥੇ ਪਹਿਲਾਂ ਕੱਪੜਾ ਛੱਡ ਦੇਣਾ ਜਿਵੇਂ ਆਪਾਂ ਉਧਰਲੀ ਸਾਈਡ ਛੱਡਿਆਗਾ। ਠੀਕ ਹੈ ਜੀ, ਕੱਪੜਾ ਆਪਾਂ ਨੇ ਘੱਟ ਚੱਕਣਾ, ਬਲ ਮੋਟੇ ਪਾਉਣੇ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਦੇ ਨਾਲ ਨਾ ਤਾਂ ਬੈਲਟ ਵਧੇ ਨਾ ਘਟੇ ਤੇ ਕੱਪੜਾ ਜਿਹੜਾ ਸਲਵਾਰ ਦਾ ਉਹ ਵੀ ਵਧੂ ਘਟੂਗਾ ਨਹੀਂ, ਆਪਣੀ ਬੈਲਟ ਆ ਜਿਹੜੀ ਬਿਲਕੁਲ ਸਹੀ ਲੱਗੂਗੀ। ਬੈਲਟ ਲਾਉਣ ਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਹੁਣ ਆਪਾਂ ਨੇ ਫਿਰ ਪੱਟ ਦਾ ਦੂਜੀ ਸਾਈਡ ਵੀ ਸੈਂਟਰ ਕਰ ਲੈਣਾ ਇਸ ਤਰ੍ਹਾਂ। ਜਿੱਥੇ ਆਪਾਂ ਨੇ ਟੱਕ ਲਗਾਇਆ ਸੈਂਟਰ ਕਰਿਆ, ਇੱਕ ਆਪਾਂ ਪਲੇਟ ਉੱਥੋਂ ਪਾਵਾਂਗੇ, ਇੱਥੋਂ ਪਾਉਣੀ ਹੀ ਪਾਉਣੀ ਆ, ਜ਼ਰੂਰੀ ਹੈ ਇਹ। ਆ ਆਪਣੇ ਫੇਰ ਦੋ ਮਾਰਕ ਕੀਤੇ ਹੋਏ ਆ ਗਏ ਆ, ਦੇਖ ਸਕਦੇ ਹੋ ਤੁਸੀਂ, ਇੱਕ ਆ ਸੀਗਾ, ਇੱਕ ਆ ਸੀਗਾ। 4 ਇੰਚ ਦਾ ਮਾਰਕ ਆ ਜਿਹੜਾ ਮੂਹਰਲੀ ਸਾਈਡ ਆਊਗਾ, ਇੱਥੋਂ ਆਪਾਂ ਪਲੇਟ ਪਾਵਾਂਗੇ। ਹੁਣ ਜਿਵੇਂ ਆਪਾਂ ਪਹਿਲਾਂ ਚੈੱਕ ਕੀਤਾ ਸੀ ਉਸੇ ਤਰ੍ਹਾਂ ਹੀ ਆਪਾਂ ਹੁਣ ਫੇਰ ਚੈੱਕ ਕਰਾਂਗੇ ਵੀ ਆਪਣੀ ਬੈਲਟ ਆ ਜਿਹੜੀ ਸਹੀ ਆ ਰਹੀ ਆ।
ਦੇਖ ਸਕਦੇ ਹੋ ਤੁਸੀਂ, ਬੈਲਟ ਆਪਣੀ ਬਿਲਕੁਲ ਸਹੀ ਆ ਰਹੀ ਆ। ਇੱਧਰਲੀ ਸਾਈਡ ਤੋਂ ਵੀ ਆਪਣੇ ਮਾਰਕ ਨਾਲ ਮਿਲ ਰਹੀ ਆ ਤੇ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ ਆਸਣ ਵਾਲੀ ਸਿਲਾਈ ਨਾਲ ਮਿਲ ਰਹੀ ਆ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਉਰੇ ਸਿਲਾਈ ਲਗਾ ਦਾਂਗੇ।
ਹਾਂਜੀ ਦੋਸਤੋ, ਵਲ ਆਪਾਂ ਨੇ ਪਾ ਦਿੱਤੇ ਆ, ਬੈਲਟ ਆਪਾਂ ਅਟੈਚ ਕਰਾਂਗੇ। ਉਹ ਮੈਂ ਤੁਹਾਡੇ ਲਈ ਨੈਕਸਟ ਵੀਡੀਓ ਆ ਜਿਹੜੀ ਅਪਲੋਡ ਕਰੂੰਗੀ। ਇਹ ਵੀਡੀਓ ਜ਼ਿਆਦਾ ਲੰਬੀ ਹੋ ਗਈ ਹੈ ਇਸ ਕਰਕੇ, ਠੀਕ ਹੈ ਜੀ। ਬੈਲਟ ਮੈਂ ਤੁਹਾਨੂੰ ਉਹਦੇ ਵਿੱਚ ਜੜਨੀ ਵੀ ਦੱਸੂੰਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Bye bye.